ਇੱਥੇ ਫਿਲਮਾਂ ਵੀ ਬਣਾ ਗਏ, ਇੱਥੋਂ ਅਰਬਾਂ ਪਤੀ ਵੀ ਬਣ ਗਏ, ਪਰ ਉਹ ਅੱਜ ਇੱਥੇ ਨਹੀਂ ਆਏ। ਬਾਕੀ ਸਿੰਗਰਾਂ ਨੂੰ ਵੀ ਇੱਥੇ ਆਉਣਾ ਚਾਹੀਦਾ ਗਰਾਊਂਡ ਦੇ ਵਿੱਚ। ਇਹਨਾਂ ਲੋਕਾਂ ਦੇ ਵਿਊ ਨਾਲ, ਇਹਨਾਂ ਲੋਕਾਂ ਦੇ ਦੇਖਣ ਨਾਲ ਹੀ ਆਪਣੀ ਤਰੱਕੀ ਬਣਦੀ ਆ, ਭੱਪ ਜਾਂਦੇ। ਪਰ ਜਦੋਂ ਇਹਨਾਂ ਦੇ ਮੁਸੀਬਤ ਆਉਂਦੀ ਆ, ਇਹਨਾਂ ਦੇ ਫੋਨ ਡੈੱਡ ਹੋ ਜਾਂਦੇ ਨੇ, ਇਹਨਾਂ ਦੇ ਫੋਨ ਪਾਣੀਆਂ 'ਚ ਡਿੱਗ ਜਾਂਦੇ ਨੇ ਤੇ ਇਹਨਾਂ ਦੇ ਘਰ ਵੀ ਪਾਣੀਆਂ 'ਚ ਡੁੱਬ ਜਾਂਦੇ ਨੇ। ਉਦੋਂ ਫਿਰ ਤੁਹਾਨੂੰ ਕੌਣ ਦੇਖੂਗਾ ਜੇ ਸਾਰੇ ਇਸੇ ਤਰੀਕੇ ਨਾਲ ਡੁੱਬੇ ਰਹਿ ਗਏ?
ਕਈ ਬੰਦਿਆਂ ਨੇ ਇਦਾਂ ਵੀ ਪਾਇਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਚੈਰਿਟੀ ਕਰਾਂਗੇ, ਜਿਹੜੇ ਸ਼ੋਜ਼ ਨੇ ਅਸੀਂ ਇਹਨਾਂ ਲੋਕਾਂ ਲਈ ਲਾਵਾਂਗੇ। ਔਰ ਜਿਹੜੇ ਲੋਕ ਇਹ ਗੱਲਾਂ ਬੋਲ ਰਹੇ ਨੇ ਨਾ, ਆਲਰੇਡੀ ਬਹੁਤ ਸ਼ੋਅ ਲਾਉਂਦੇ ਪਏ ਨੇ ਤੇ ਬਹੁਤ ਪੈਸਾ ਕਮਾਇਆ ਹੋਇਆ ਉਹਨਾਂ ਦੇ ਕੋਲੇ ਆ। ਜਦੋਂ ਸੇਵਾ ਕਰਨੀ ਹੋਵੇ ਫਿਰ ਇਹ ਵੇਟ ਨਹੀਂ ਕਰਨ ਦੀ ਲੋੜ ਹੈਗੀ ਕਿ ਜਦੋਂ ਸ਼ੋਅ ਲੋੜ ਪਈ ਸ਼ੋਅ ਲਾ ਕੇ ਇਹਨਾਂ ਨੂੰ ਚੈਰਿਟੀ ਕਰਾਂਗੇ, ਉਹ ਚੋਂ ਕੱਢ ਲਓ ਪਹਿਲਾਂ।
ਹੂੰ ਹੂੰ ਮੈਂ ਥੋੜਾ ਜਿਹਾ ਸੁਣਿਆ ਸੀ ਵੀ ਸ਼ੋਅ ਸੀਗਾ, ਪਹਿਲਾਂ ਤੁਸੀਂ ਲਾਉਣਾ ਨਹੀਂ ਚਾਹੁੰਦੇ ਸੀ ਵੀ ਨਹੀਂ ਆਹ ਪ੍ਰੋਬਲਮ ਆ, ਫਿਰ ਤੁਸੀਂ ਸ਼ਾਇਦ ਕਿਹਾ ਵੀ ਲਾ ਲੈਂਦੇ ਆ ਤੇ ਅ, ਪੈਸੇ ਜਿਹੜੇ ਆ ਉਹ ਇੱਥੇ ਹੜ੍ਹ ਪੀੜਤਾਂ ਦੇ ਵਿੱਚ ਹੀ ਦੇ ਦਾਂਗੇ। ਮੈਂ
ਡੰਗਰ ਕਿਵੇਂ ਆਪਾਂ ਦੇਖੇ ਨਾ, ਮੱਝਾਂ ਕਿਵੇਂ ਤਰਦੀਆਂ, ਕਿੰਨੇ ਮਰੇ ਹੋਏ ਲੋਕ, ਕਿਵੇਂ ਨਾ ਕੀ ਕੁਝ ਦੇਖਿਆ ਆਪਾਂ। ਉਹ ਤੋਂ ਬਾਅਦ ਚ ਆਪਾਂ ਸੋਚੀਏ ਕਿ ਪਿੰਡਾਂ 'ਚ ਆਪਾਂ ਮੇਲੇ ਲਾਉਂਦੇ ਫਿਰੀਏ, ਉਹ ਮਨ ਨੂੰ ਆਪ ਨੂੰ ਚੰਗਾ ਨਹੀਂ ਲੱਗ ਰਿਹਾ ਸੀ।
ਹੂੰ
ਉਹ ਜਦੋਂ ਮੈਨੂੰ ਲੋੜ ਸੀ, ਸਾਰਾ ਪੰਜਾਬ ਨਹੀਂ ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਭੈਣ ਭਰਾ ਬੈਠੇ ਸਾਰੇ ਉੱਠ ਕੇ ਭੱਜੇ ਸੀ ਮੇਰੇ ਲਈ, ਸਭ ਨੇ ਹਾਂ ਦਾ ਨਾਰਾ ਮਾਰਿਆ ਸੀ। ਤੇ ਮੈਂ ਤਾਂ ਹਲੇ ਉਹ 'ਚ ਮੈਨੂੰ ਲੱਗਦਾ ਜ਼ਰਰਾ ਵੀ ਨਹੀਂ, ਥੋੜਾ ਜਿਹਾ ਵੀ ਨਹੀਂ ਪਾ ਸਕਦਾ। ਜੇ ਤੁਸੀਂ ਸਹੀ ਨੀਤ ਨਾਲ ਤੁਰਦੇ ਹੋ, ਤੁਹਾਨੂੰ ਪੈਸੇ ਦੀ ਲੋੜ ਨਹੀਂ ਪੈਂਦੀ, ਸਿਰਫ ਤੁਹਾਨੂੰ ਤੁਰਨਾ ਹੀ ਪੈਂਦਾ। ਲੋਕ ਹੀ ਇੰਨਾ ਰਾਸ਼ਨ ਲੈ ਕੇ ਫਿਰਦੇ ਨੇ ਇੱਥੇ, ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ।
ਹੂੰ
ਹਾਂ, ਯੁੱਧਵੀਰ ਮਾਣਕ ਦੇ ਨਾਲ ਇਹਦੇ ਵੱਲੋਂ ਤੇ ਇਹਦੀ ਸਿਸਟਰ ਬੈਠੀ ਹੈ ਅਮਰੀਕਾ, ਉਹਨਾਂ ਵੱਲੋਂ ਇਹਨਾਂ ਨੇ ਕਾਫੀ ਚੀਜ਼ਾਂ ਜਿਹੜੀਆਂ ਮੱਛਰਦਾਨੀਆਂ ਨੇ ਜਾਂ ਛੋਟੀਆਂ ਜਿੰਨੀਆਂ ਵੀ ਚੀਜ਼ ਨੇ ਨਾ, ਗਰੋਸਰੀ ਹੈ, ਆਟਾ ਦਾਲਾਂ ਜਿੰਨੀਆਂ, ਉਹ ਸਭ ਚੀਜ਼ਾਂ ਉਹਨਾਂ ਨੇ ਵੀ ਭੇਜੀਆਂ ਨੇ। ਕਰਨਾਟਕਾ ਤੋਂ ਸਾਡੀ ਇੱਕ ਭੈਣ ਆ ਕਪਲੇ ਸ਼ਾਹ, ਉਹਨੇ ਆਪਣੇ ਬੱਚਿਆਂ ਦੇ ਨਾਂ ਤੇ ਉਹਨੇ ਸਮਾਨ ਭੇਜਿਆ। ਉਹ ਸਾਰਾ ਸਮਾਨ ਅਸੀਂ ਨਾਲ ਲੈ ਲੈ ਕੇ ਇਕੱਲੇ ਇਕੱਲੇ ਪਿੰਡ ਪਹੁੰਚੀ ਜਾਣਾ। ਇਹਨਾਂ ਦੇ ਜਿਵੇਂ ਖੇਤ ਨੁਕਸਾਨੇ ਗਏ ਨੇ, ਜਿੱਥੋਂ ਫਸਲਾਂ ਚਾਰਾ ਆਉਣਾ ਜਾਂ ਇਹਨਾਂ ਦਾ ਰੁਜ਼ਗਾਰ ਚੱਲਣਾ, ਲੇਕਿਨ ਜਿਹੜੇ ਅੱਗੇ ਪਿੰਡ ਨੇ ਜਿੱਥੇ ਆਪਾਂ ਹਲੇ ਜਾਣਾ, ਜਿੱਥੇ ਜ਼ਿਆਦਾ ਪਾਣੀ ਹੈ, ਉੱਥੇ ਕਿੰਨਾ ਕੁ ਬੁਰਾ ਹਾਲ ਹੈ ਹੁਣ ਜਾ ਜਾ ਕੇ ਸਮਝ ਲੱਗੂ। ਨੱਬੇ ਪਰਸੈਂਟ ਕੁਰਬਾਨੀਆਂ ਨੇ ਸਾਡੀਆਂ, ਉੱਦਾਂ ਅਸੀਂ ਦੋ ਪਰਸੈਂਟ ਵਾਲੇ ਵੱਜਦੇ।
ਹੂੰ
ਹੁਣ ਮੈਂ ਮੁੰਡਿਆਂ ਨੂੰ ਕਿਹਾ ਤੁਸੀਂ ਇੱਦਾਂ ਹੀ ਕਰ ਕੁਰ ਕੇ ਪਾ ਦਿਓ, ਲੋਕਾਂ ਤੱਕ ਆਡੀਓ ਪਹੁੰਚ ਜਾਵੇ, ਪਰ ਮੇਨ ਗਾਣੇ ਤੋਂ ਵੀ ਪਹਿਲਾਂ ਜ਼ਰੂਰੀ ਕੀ ਹੈ, ਲੋਕਾਂ ਤੱਕ ਆ ਸਾਰੀ ਜਿਹੜੀ ਸਹੂਲਤ ਮੁਹੱਈਆ ਹੋਵੇ।
ਹੂੰ ਹੂੰ ਹੂੰ
ਮਜ਼ਾਕ 'ਚ ਵੀ ਲੋਕ ਕਹਿੰਦੇ ਨੇ ਦੋ ਪਰਸੈਂਟ ਵਾਲੇ ਨੇ, ਪਰ ਦੋ ਪਰਸੈਂਟ ਵਾਲੇ ਜਦੋਂ ਵੀ ਕਿਤੇ ਭੀੜ ਪੈਂਦੀ ਆ ਪੂਰੀ ਦੁਨੀਆ ਤੇ, ਪੂਰੀ ਦੁਨੀਆ ਦੇ ਨਾਲ ਖੜੇ ਹੁੰਦੇ ਨੇ।
ਹੂੰ ਹੂੰ
ਤੇ ਜਦੋਂ ਆਪਣੇ ਤੇ ਭੀੜ ਪੈਂਦੀ ਆ ਫਿਰ ਆਪਣੇ ਨਾਲ ਵੀ ਆਪੇ ਖੜਦੇ ਨੇ, ਬਾਹਰੋਂ ਤੋਂ ਕੋਈ ਆਉਂਦਾ ਹੀ ਨਹੀਂ। ਸਾਡੀ ਕਿਤੇ ਲੋੜ ਪੈਂਦੀ ਆ ਅਸੀਂ ਸਾਰੇ ਭੱਜੇ ਜਾਂਦੇ ਹਾਂ, ਨਾ ਕਦੇ ਕਿਸੇ ਨੂੰ ਇਹ ਪੁੱਛਿਆ ਵੀ ਸਾਡੇ ਟਰੈਕਟਰਾਂ 'ਤੇ ਤੇਲ ਕੌਣ ਪਾਊ, ਅਸੀਂ ਤਾਂ ਚੱਕ ਕੇ ਤੁਰ ਪੈਂਦੇ ਹਾਂ ਫਿਰ।
ਹੂੰ ਬਾਈ ਇੰਦਰਜੀਤ ਨਿੱਕੂ ਹੋਰੀ ਪਹੁੰਚੇ ਨੇ ਗੱਟੀਆਂ ਦੇ ਵਿੱਚ। ਕਰੀਬ ਸਾਰੇ ਪਿੰਡ, ਬਾਈ ਤੇਈ ਪਿੰਡ ਨੇ, ਸਾਰੇ ਹੜ੍ਹਾਂ ਦੀ ਮਾਰ ਦੇ ਹੇਠ ਨੇ ਔਰ ਲੋਕ ਵਿਚਾਰੇ ਭੁੱਖੇ ਭਾਣੇ ਛੱਤਾਂ ਤੇ ਬੈਠੇ ਨੇ, ਤ੍ਰੈ ਤ੍ਰੈ ਕਰ ਰਹੇ ਕਰ ਰਹੇ ਨੇ, ਪਰ ਸਰਕਾਰਾਂ ਪ੍ਰਸ਼ਾਸਨ ਨਹੀਂ ਪਹੁੰਚਿਆ। ਪਰ ਬਾਈ ਇੰਦਰਜੀਤ ਨਿੱਕੂ ਹੋਣੀ ਜ਼ਰੂਰ ਪਹੁੰਚੇ ਨੇ, ਤਾਰੀਫ ਵੀ ਇਹਨਾਂ ਦੀ ਕਰਦੇ ਆ। ਬਹੁਤ ਸਾਰੇ ਹੋਰ ਵੀ ਸਿੰਗਰ ਨੇ ਜਿਹੜੇ ਨਹੀਂ ਪਹੁੰਚੇ, ਇੱਥੇ ਫਿਲਮਾਂ ਵੀ ਬਣਾ ਗਏ, ਇੱਥੋਂ ਅਰਬਾਂ ਪਤੀ ਵੀ ਬਣ ਗਏ, ਪਰ ਉਹ ਅੱਜ ਇੱਥੇ ਨਹੀਂ ਆਏ। ਪਰ ਬਾਈ ਦੀ ਤਾਰੀਫ ਕਰਦੇ। ਬਾਈ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਏਰੀਏ ਚ ਆਉਣ ਲਈ।
ਧੰਨਵਾਦ ਹੈ ਜੀ, ਧੰਨਵਾਦ। ਕੋਈ ਨਹੀਂ, ਜਦੋਂ ਮੈਨੂੰ ਲੋੜ ਸੀ, ਸਾਰਾ ਪੰਜਾਬ ਨਹੀਂ, ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਭੈਣ ਭਰਾ ਬੈਠੇ, ਸਾਰੇ ਉੱਠ ਕੇ ਭੱਜੇ ਸੀ ਮੇਰੇ ਲਈ।
ਜੀ
ਸਭ ਨੇ ਹਾਂ ਦਾ ਨਾਰਾ ਮਾਰਿਆ ਸੀ ਤੇ ਮੈਂ ਤਾਂ ਹਲੇ ਉਹ 'ਚ ਮੈਨੂੰ ਲੱਗਦਾ ਜ਼ਰਰਾ ਵੀ ਨਹੀਂ, ਥੋੜ੍ਹਾ ਜਿਹਾ ਵੀ ਨਹੀਂ ਪਾ ਸਕਦਾ ਜਿੰਨੀ ਦੁਨੀਆ ਨੇ ਮੇਰਾ ਸਾਥ ਦਿੱਤਾ ਸੀ। ਸੋ ਮੇਰੀ ਕੋਸ਼ਿਸ਼ ਹੈ ਕਿ ਜਿੰਨੇ ਸਾਡੇ ਆਰਟਿਸਟ ਭੈਣ ਭਰਾ ਨੇ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਤੁਰੀਏ ਹਰ ਸਾਈਡ ਨੂੰ।
ਜੀ
ਅੱਜ ਹਲੇ ਥੋੜ੍ਹੇ ਬੰਦੇ ਅਸੀਂ ਪਹੁੰਚੇ ਹਾਂ ਤੇ ਬਾਕੀ ਸਾਰੇ ਪਿੱਛੋਂ ਤੁਰੇ ਨੇ ਚੰਡੀਗੜ੍ਹ ਤੋਂ, ਤੇ ਜਿਹੜੇ ਦੂਰ ਬੈਠੇ ਨੇ, ਜਿਵੇਂ ਮੀਕੇ ਨੇ ਰਾਤ ਪੈਸੇ ਭੇਜੇ ਨੇ, ਉਹਨਾਂ ਦੇ ਨਾਲ ਇੱਕ ਗੱਡੀ ਸਾਡੀ ਰਾਸ਼ਨ ਦੀ ਪੂਰੀ ਭਰ ਕੇ ਆਈ ਹੈ, ਤਰਪਾਲਾਂ ਭੇਜੀਆਂ ਨੇ ਉਹਨਾਂ ਨੇ।
ਜੀ ਹੂੰ
ਤੇ ਉਹ ਤੋਂ ਬਿਨਾਂ ਯੁੱਧਵੀਰ ਮਾਣਕ ਦੇ ਨਾਲ ਹੈ ਹਾਂ ਇਹ ਇਹਦੇ ਵੱਲੋਂ ਤੇ ਇਹਦੀ ਸਿਸਟਰ ਬੈਠੀ ਹੈ ਅਮਰੀਕਾ, ਉਹਨਾਂ ਵੱਲੋਂ ਇਹਨਾਂ ਨੇ ਕਾਫੀ ਚੀਜ਼ਾਂ ਜਿਹੜੀਆਂ ਮੱਛਰਦਾਨੀਆਂ ਨੇ ਜਾਂ ਛੋਟੀਆਂ ਜਿੰਨੀਆਂ ਵੀ ਚੀਜ਼ ਨੇ ਨਾ, ਗਰੋਸਰੀ ਹੈ, ਆਟਾ ਦਾਲਾਂ ਜਿੰਨੀਆਂ, ਉਹ ਸਭ ਚੀਜ਼ਾਂ ਉਹਨਾਂ ਨੇ ਵੀ ਭੇਜੀਆਂ ਨੇ।
ਜੀ ਜੀ ਜੀ
ਉਹ ਤੋਂ ਬਿਨਾਂ ਕਰਨਾਟਕਾ ਤੋਂ ਸਾਡੀ ਇੱਕ ਭੈਣ ਆ ਕਪਲੇ ਸ਼ਾਹ, ਉਹਨੇ ਆਪਣੇ ਬੱਚਿਆਂ ਦੇ ਨਾਂ ਤੇ ਉਹਨੇ ਸਮਾਨ ਭੇਜਿਆ।
ਹੂੰ ਬਿਲਕੁਲ
ਉਹ ਸਾਰਾ ਸਮਾਨ ਅਸੀਂ ਨਾਲ ਲੈ ਲੈ ਕੇ ਇਕੱਲੇ ਇਕੱਲੇ ਪਿੰਡ ਪਹੁੰਚੀ ਜਾਣਾ।
ਹੂੰ
ਮੈਨੂੰ ਇਹ ਲੱਗਦਾ ਜਦੋਂ ਤੁਸੀਂ ਤੁਰਦੇ ਹੋ ਨਾ, ਜੇ ਚੰਗੀ ਨੀਤ ਨਾਲ ਤੁਰਦੇ ਹੋ, ਕਈ ਵਾਰ ਆਪਾਂ ਕਹਿ ਦਿੰਦੇ ਹਾਂ ਯਾਰ ਮੇਰੇ ਕੋਲ ਪੈਸੇ ਨਹੀਂ ਹੈ, ਮੈਂ ਕਿਵੇਂ ਕਰਾਂ ਇਹ ਕੰਮ, ਪਰ ਜੇ ਤੁਸੀਂ ਸਹੀ ਨੀਤ ਨਾਲ ਤੁਰਦੇ ਹੋ, ਤੁਹਾਨੂੰ ਪੈਸੇ ਦੀ ਲੋੜ ਨਹੀਂ ਪੈਂਦੀ, ਸਿਰਫ ਤੁਹਾਨੂੰ ਤੁਰਨਾ ਹੀ ਪੈਂਦਾ।
ਜੀ
ਜਦੋਂ ਤੁਸੀਂ ਤੁਰ ਪੈਂਦੇ ਹੋ, ਪੈਸਾ ਤਾਂ ਆਪਣੇ ਆਪ, ਲੋਕ ਹੀ ਇੰਨਾ ਰਾਸ਼ਨ ਲੈ ਕੇ ਫਿਰਦੇ ਨੇ ਇੱਥੇ।
ਹੂੰ
ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ। ਸੋ ਮੈਨੂੰ ਲੱਗਦਾ ਉਹਦੇ ਲਈ ਅਸੀਂ ਗਰਾਊਂਡ ਫਲੋਰ 'ਤੇ ਜਾ ਕੇ ਅਸੀਂ ਕੰਮ ਕਰਾਂਗੇ ਨਾ, ਦੇਖੋ ਦੇਖ ਬਾਕੀ ਲੋਕ ਵੀ ਪਿੰਡਾਂ ਤੱਕ ਪਹੁੰਚਣਗੇ।
ਜੀ ਹੂੰ ਬਾਈ ਜੀ, ਹਾਲਾਤ ਤੁਸੀਂ ਆਪ ਪਾਣੀ ਚੋਂ ਲੰਘ ਕੇ ਆਏ ਹੋ, ਅਸੀਂ ਵੀ ਦੇਖਿਆ।
ਇਹੀ ਸਾਡਾ ਮਕਸਦ ਹੈ।
ਹਾਲਾਤ ਕਿਹੋ ਜਿਹੇ ਬਣੇ ਪਏ ਨੇ ਲੋਕਾਂ ਦੇ? ਕਿੰਨੀ ਕੁ ਮੁਸੀਬਤ, ਕਿੰਨੀ ਕੁ ਪ੍ਰੋਬਲਮ ਆ? ਸਰਕਾਰਾਂ ਹਰਾ ਕੇ ਸਾਥ ਨਹੀਂ ਦੇ ਰਹੀਆਂ।
ਵੀ ਮੈਨੂੰ ਪਤਾ ਨਹੀਂ, ਹਾਲਾਤ ਤਾਂ ਹੁਣ ਸਾਰੇ ਪਾਸੇ ਬਹੁਤ ਨਾਜ਼ੁਕ ਨੇ। ਜਿਹੜੇ ਬਾਕੀ ਆਲੇ ਦੁਆਲੇ ਅਸੀਂ ਦੇਖ ਕੇ ਆਏ, ਜਿਵੇਂ ਅਸੀਂ ਉਧਰ ਅਜਨਾਲੇ ਸਾਈਡ ਦੇਖ ਕੇ ਆਏ, ਬਹੁਤ ਬੁਰਾ ਹਾਲ ਹੈ। ਇੱਧਰ ਹਲੇ ਜਿਹੜੇ ਪਿੰਡਾਂ ਚੋਂ ਨਿਕਲ ਕੇ ਆਏ, ਇੱਥੇ ਲੋਕ ਹੜ੍ਹ ਪੀੜਤ ਜ਼ਰੂਰ ਨੇ, ਲੇਕਿਨ ਹਲੇ ਇਹਨਾਂ ਦੇ ਜਿਵੇਂ ਖੇਤ ਨੁਕਸਾਨੇ ਗਏ ਨੇ, ਜਿੱਥੋਂ ਫਸਲਾਂ ਚਾਰਾ ਆਉਣਾ ਜਾਂ ਇਹਨਾਂ ਦਾ ਰੁਜ਼ਗਾਰ ਚੱਲਣਾ। ਲੇਕਿਨ ਜਿਹੜੇ ਅੱਗੇ ਪਿੰਡ ਨੇ ਜਿੱਥੇ ਆਪਾਂ ਹਲੇ ਜਾਣਾ, ਜਿੱਥੇ ਜ਼ਿਆਦਾ ਪਾਣੀ ਹੈ, ਉੱਥੇ ਕਿੰਨਾ ਕੁ ਬੁਰਾ ਹਾਲ ਹੈ ਹੁਣ ਜਾ ਜਾ ਕੇ ਸਮਝ ਲੱਗੂਗੀ।
ਜੀ
ਪਰ ਉੱਧਰ ਤਾਂ ਬਹੁਤ ਬੁਰਾ ਹਾਲ ਸੀ ਜਿੱਥੇ ਅਸੀਂ ਜਾ ਕੇ ਆਏ ਹਾਂ।
ਜੀ
ਹਰੀਕੇ ਪੱਤਨ ਵੱਲ ਮੇਰੀ ਉਹ ਖਾਲਸਾ ਏਡ ਨਾਲ ਗੱਲ ਹੋਈ, ਉਹ ਕਹਿੰਦੇ ਇੱਧਰ ਬਹੁਤ ਬੁਰਾ ਹਾਲ ਹੈ, ਤੁਸੀਂ ਇੱਧਰ ਵੀ ਜ਼ਰੂਰ ਪਹੁੰਚੋ।
ਹੂੰ
ਕੱਲ੍ਹ ਅਸੀਂ ਕੁਝ ਕਲਾਕਾਰ ਲੈ ਕੇ ਉੱਧਰ ਵੀ ਪਹੁੰਚਾਂਗੇ, ਜਿੱਥੇ ਜਿੱਥੇ ਤੱਕ ਵੀ ਆਪਣੀ ਹਿੰਮਤ ਆ ਉੱਥੇ ਪਹੁੰਚਾਂਗੇ ਅਸੀਂ ਇੱਕ ਵਾਰ।
ਹੂੰ ਹੂੰ ਬਾਈ ਜੀ, ਗਾਣਾ ਦੋ ਪਰਸੈਂਟ ਵਾਲੇ, ਇਹ ਇਹਦੇ ਬੋਲ ਸਾਂਝੇ ਕਰਨੇ ਪੈਣੇ ਕਿਉਂਕਿ ਇਹਦੇ ਨਾਲ ਹੀ ਰਿਲੇਟਡ ਆ, ਥੋੜਾ ਬਹੁਤਾ ਜ਼ਰੂਰ।
ਮੈਂ ਗਾਣਾ ਇਸ ਲਈ ਨਹੀਂ ਕੀਤਾ ਸੀ, ਇਹ ਤਾਂ ਗਾਣਾ ਅਸੀਂ ਪਹਿਲਾਂ ਹੀ ਬਣਾਉਂਦੇ ਸੀ ਕਿ ਸਾਨੂੰ ਦੋ ਪਰਸੈਂਟ ਵਾਲੇ ਕਹਿੰਦੇ ਨੇ, ਲੇਕਿਨ ਇਹਦੀ ਵੈਸੇ ਟੇਕ ਲਾਈਨ ਹੈ ਕਿ ਨੱਬੇ ਪਰਸੈਂਟ ਕੁਰਬਾਨੀਆਂ ਨੇ ਸਾਡੀਆਂ, ਉੱਦਾਂ ਅਸੀਂ ਦੋ ਪਰਸੈਂਟ ਵਾਲੇ ਵੱਜਦੇ ਉਹ।
ਹੂੰ ਹੂੰ
ਲੇਕਿਨ ਜਦੋਂ ਆਹ ਆਹ ਸਾਰਾ ਦੇਖਿਆ, ਇਹ ਤੋਂ ਬਾਅਦ ਮੈਨੂੰ ਲੱਗਿਆ ਕਿ ਆਪਾਂ ਨੂੰ ਇਹ ਗਾਣਾ ਵੀ ਰਿਲੀਜ਼ ਕਰਨਾ ਚਾਹੀਦਾ, ਪਰ ਉਹਦੇ ਲਈ ਟਾਈਮ ਹੀ ਨਹੀਂ ਲੱਗ ਰਿਹਾ।
ਹੂੰ
ਅਸੀਂ ਭੱਜੇ ਫਿਰੀ ਜਾਂਦੇ ਹਾਂ, ਉਹ ਪਿੱਛੇ ਸਾਰੀਆਂ ਚੀਜ਼ਾਂ ਕਰਨੀਆਂ ਨੇ, ਵੀਡੀਓ ਬਣਾਉਣਾ ਸੀ, ਵੀਡੀਓ ਨਹੀਂ ਬਣਨਾ ਇੱਦਾਂ। ਹੁਣ ਮੈਂ ਮੁੰਡਿਆਂ ਨੂੰ ਕਿਹਾ ਤੁਸੀਂ ਇੱਦਾਂ ਹੀ ਕਰ ਕੁਰ ਕੇ ਪਾ ਦਿਓ, ਲੋਕਾਂ ਤੱਕ ਆਡੀਓ ਪਹੁੰਚ ਜਾਵੇ, ਪਰ ਮੇਨ ਗਾਣੇ ਤੋਂ ਵੀ ਪਹਿਲਾਂ ਜ਼ਰੂਰੀ ਕੀ ਹੈ, ਲੋਕਾਂ ਤੱਕ ਆ ਸਾਰੀ ਜਿਹੜੀ ਸਹੂਲਤ ਮੁਹੱਈਆ ਹੋਣੀ।
ਹੂੰ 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 ਪਰ ਗਾਣਾ ਫਿੱਟ ਬਹਿ ਗਿਆ, ਚਾਹੇ ਪ੍ਰਮਾਤਮਾ ਨੇ ਉਹ ਵਿਧੀ ਬਣਾਤੀ।
ਉਹ ਤਾਂ ਸਾਨੂੰ ਵੈਸੇ ਜਿਵੇਂ ਕਈ ਵਾਰ ਮਜ਼ਾਕ 'ਚ ਵੀ ਲੋਕ ਕਹਿੰਦੇ ਨੇ ਦੋ ਪਰਸੈਂਟ ਵਾਲੇ ਨੇ, ਪਰ ਦੋ ਪਰਸੈਂਟ ਵਾਲੇ ਜਦੋਂ ਵੀ ਕਿਤੇ ਭੀੜ ਪੈਂਦੀ ਆ ਪੂਰੀ ਦੁਨੀਆ 'ਤੇ, ਪੂਰੀ ਦੁਨੀਆ ਦੇ ਨਾਲ ਖੜ੍ਹੇ ਹੁੰਦੇ ਨੇ, ਤੇ ਜਦੋਂ ਆਪਣੇ 'ਤੇ ਭੀੜ ਪੈਂਦੀ ਆ ਫਿਰ ਆਪਣੇ ਨਾਲ ਵੀ ਆਪ ਹੀ ਖੜ੍ਹਦੇ ਨੇ, ਬਾਹਰੋਂ ਤਾਂ ਕੋਈ ਆਉਂਦਾ ਹੀ ਨਹੀਂ।
ਹੂੰ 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 ਹੂੰ
ਫਿਰ ਕਹਿੰਦੇ ਨੇ ਕਿ ਸੈਂਟਰ ਦੀ ਗੌਰਮੈਂਟ ਤੋਂ ਜੀ ਮਨਜ਼ੂਰੀ ਲੈ ਲਓ ਜੀ, ਤੁਸੀਂ ਉੱਥੇ ਰਿਕੁਐਸਟ ਕਰ ਲਓ ਕਿ ਉੱਥੋਂ ਸਾਨੂੰ ਫੰਡਸ ਆ ਜਾਣ, ਫਿਰ ਸਾਨੂੰ ਰਿਕੁਐਸਟ ਕਰਨੀ ਪੈਂਦੀ ਹੈ।
ਹੂੰ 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 ਹੂੰ
ਲੇਕਿਨ ਜਦੋਂ ਸਾਨੂੰ ਸਾਡੀ ਕਿਤੇ ਲੋੜ ਪੈਂਦੀ ਹੈ, ਅਸੀਂ ਸਾਰੇ ਭੱਜੇ ਜਾਂਦੇ ਹਾਂ।
ਫੇਰ ਨਹੀਂ ਆਉਂਦਾ।
ਨਾ ਕਦੇ ਕਿਸੇ ਨੂੰ ਇਹ ਪੁੱਛਿਆ ਵੀ ਸਾਡੇ ਟਰੈਕਟਰਾਂ 'ਤੇ ਤੇਲ ਕੌਣ ਪਾਊ, ਅਸੀਂ ਤਾਂ ਚੱਕ ਕੇ ਤੁਰ ਪੈਂਦੇ ਹਾਂ ਫਿਰ।
ਹੂੰ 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 ਬਾਈ ਜੀ, ਤੁਸੀਂ ਵੀ ਦੋ
ਸੋ ਇੱਥੇ ਵੀ ਇੱਦਾਂ ਹੀ ਆ।
ਹਾਂਜੀ, ਕਾਹਦੇ ਬਾਰੇ ਜੀ?
ਸ਼ਬਦ ਦੱਸੋ ਜੀ। ਇੱਥੇ ਬਹੁਤ ਹਾਲਾਤ ਮਾੜੇ ਹੋਏ ਨੇ, ਤੁਸੀਂ ਪਹੁੰਚੋ, ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਜੀ।
ਪਹਿਲੀ ਗੱਲ ਤਾਂ ਹੈ ਜੀ, ਮੈਨੂੰ ਹਾਲਾਤ ਨਹੀਂ ਪਤਾ ਮਾੜੇ ਕਾਹਦੇ ਹੋਏ ਆ।
ਜੀ ਜੀ,
ਇਹ ਤੇ ਬਾਈ ਦੱਸ ਰਿਹਾ ਹੁਣ।
ਚਲੋ ਕੋਈ ਨਹੀਂ ਬਾਈ, ਇੱਥੇ ਪਹੁੰਚ ਗਏ ਇੰਨਾ ਬਹੁਤ ਆ। ਹਾਲਾਂਕਿ ਇੱਥੇ ਸਾਰੀ ਟੀਮ ਪਹੁੰਚੀ ਆ।
ਤੈਨੂੰ ਇਹਨੂੰ ਪਤਾ ਸਾਰਾ, ਇਹਨੂੰ ਪਤਾ ਹੈ, ਐਕਚੁਅਲੀ ਭੁੱਲ ਜਾਂਦਾ ਕਈ ਵਾਰ।
ਹਾਂਜੀ,
ਰਾਤੀ ਮੈਨੂੰ ਇਹਨੇ ਕਿਹਾ, ਕਹਿੰਦਾ ਪਿੰਡਾਂ ਦੇ ਵਿੱਚ ਬਾਈ ਵੀਰੇ, ਕਹਿੰਦਾ ਕਿੰਨਾ ਬੁਰਾ ਹਾਲ ਹੋਇਆ, ਕਹਿੰਦਾ ਮੈਂ ਦੇਖਦਾ ਸੀ ਵੀਡੀਓ ਤੇ।
ਨਹੀਂ ਨਹੀਂ ਕੋਈ ਗੱਲ ਨਹੀਂ ਬਾਈ ਜੀ। ਹਾਂਜੀ ਹਾਂਜੀ
ਫਿਰ ਥੋੜ੍ਹੇ ਟਾਈਮ ਬਾਅਦ ਕਹਿੰਦਾ ਆਪਾਂ ਕਾਹਦੇ ਲਈ ਇਕੱਠੇ ਹੋਏ ਆ, ਉਹ ਭੁੱਲ ਜਾਂਦਾ, ਉਹਦੇ ਕਰਕੇ ਉਹ ਕਈ ਵਾਰ ਨਹੀਂ ਪਤਾ ਲੱਗਦਾ।
ਜੀ, ਹਾਂਜੀ ਹਾਂਜੀ ਹਾਂਜੀ, ਨਹੀਂ ਸਮਝ ਰਿਹਾ ਜੀ।
ਲੇਕਿਨ ਰਾਤੀ ਜਦੋਂ ਇਹ ਇਹਨੂੰ ਕੁਝ ਦੇਖਦਾ ਦਿਖਦਾ ਕੁਛ, ਉਹ ਤੋਂ ਬਾਅਦ ਤੁਰੰਤ ਗੱਲ ਕਰਦਾ ਕਿ ਆਹ ਹਾਲਾਤ ਕਿਵੇਂ ਠੀਕ ਹੋਣਗੇ, ਫਿਰ ਉਹਨੂੰ ਫਿਕਰ ਹੁੰਦਾ।
ਹੂੰ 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 ਹੂੰ
ਰਾਤ ਵੀ ਤਾਂ ਹੀ ਇਹਨੇ ਮੈਨੂੰ ਕਿਹਾ, ਨਹੀਂ ਵੀਰੇ ਆਪਾਂ ਇਕੱਠੇ ਚੱਲਾਂਗੇ, ਮੈਨੂੰ ਨਾਲ ਲੈ ਕੇ ਜਾਇਓ।
ਹੂੰ ਅੱਛਾ ਜੀ,
ਰਾਤ ਬਿਲਕੁਲ ਇਕੱਠੇ ਸੀ ਬਾਈ ਅਸੀਂ, ਪਰ ਮੈਨੂੰ ਗੱਲ ਦਾ ਨਹੀਂ ਪਤਾ ਲੱਗਿਆ, ਹਾਲੇ ਤੱਕ ਨਹੀਂ ਪਤਾ ਲੱਗਿਆ।
ਕੋਈ ਗੱਲ ਨਹੀਂ ਬਾਈ ਜੀ, ਕੋਈ ਨਹੀਂ। ਬਾਕੀ ਬਹੁਤ ਬਹੁਤ ਧੰਨਵਾਦ ਹੈ ਪੂਰੀ ਟੀਮ ਦਾ, ਇੱਥੇ ਪੂਰੀ ਟੀਮ ਪਹੁੰਚੀ ਆ। ਔਰ ਮੈਂ ਇਹ ਕਹਿਣਾ ਚਾਹੂੰਗਾ ਕਿ ਬਾਕੀ ਸਿੰਗਰਾਂ ਨੂੰ ਵੀ ਇੱਥੇ ਆਉਣਾ ਚਾਹੀਦਾ ਗਰਾਊਂਡ ਦੇ ਵਿੱਚ। ਇਹਨਾਂ ਲੋਕਾਂ ਦੇ ਵਿਊ ਨਾਲ, ਇਹਨਾਂ ਲੋਕਾਂ ਦੇ ਦੇਖਣ ਨਾਲ ਹੀ ਆਪਣੀ ਤਰੱਕੀ ਬਣਦੀ ਆ, ਆਪਾਂ ਜਾਂਦੇ। ਪਰ ਜਦੋਂ ਇਹਨਾਂ ਦੇ ਮੁਸੀਬਤ ਆਉਂਦੀ ਆ, ਇਹਨਾਂ ਦੇ ਫੋਨ ਡੈੱਡ ਹੋ ਜਾਂਦੇ ਨੇ, ਇਹਨਾਂ ਦੇ ਫੋਨ ਪਾਣੀਆਂ 'ਚ ਡਿੱਗ ਜਾਂਦੇ ਨੇ ਤੇ ਇਹਨਾਂ ਦੇ ਘਰ ਵੀ ਪਾਣੀਆਂ 'ਚ ਡੁੱਬ ਜਾਂਦੇ ਨੇ, ਉਦੋਂ ਫਿਰ ਤੁਹਾਨੂੰ ਕੌਣ ਦੇਖੂਗਾ ਜੇ ਸਾਰੇ ਇਸੇ ਤਰੀਕੇ ਨਾਲ ਡੁੱਬੇ ਰਹਿ ਗਏ।
ਇੱਕ ਇੱਕ ਹੋਰ ਵੀ ਇੱਕ ਹੋਰ ਵੀ ਗੱਲ ਕਹਿਣਾ ਚਾਹੁੰਦਾ, ਮੈਨੂੰ ਕਈ ਵਾਰ ਕੱਲ੍ਹ ਦੀਆਂ ਮੈਂ ਕਈ ਨਿਊਜ਼ ਦੇਖੀਆਂ ਨੇ, ਕਈ ਬੰਦਿਆਂ ਨੇ, ਹੁਣ ਮੈਂ ਨਾਮ ਨਹੀਂ ਲੈਂਦਾ, ਕਈ ਬੰਦਿਆਂ ਨੇ ਇੱਦਾਂ ਵੀ ਪਾਇਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਚੈਰਿਟੀ ਕਰਾਂਗੇ, ਜਿਹੜੇ ਸ਼ੋਜ਼ ਨੇ ਅਸੀਂ ਇਹਨਾਂ ਲੋਕਾਂ ਲਈ ਲਾਵਾਂਗੇ।
ਬੱਚਾ। ਹਾਂਜੀ ਹਾਂਜੀ ਬਾਈ ਜੀ। ਜੀ।
ਔਰ ਜਿਹੜੇ ਲੋਕ ਇਹ ਗੱਲਾਂ ਬੋਲ ਰਹੇ ਨੇ ਨਾ, ਆਲਰੇਡੀ ਬਹੁਤ ਸ਼ੋਅ ਲਾਉਂਦੇ ਪਏ ਨੇ ਤੇ ਬਹੁਤ ਪੈਸਾ ਕਮਾਇਆ ਹੋਇਆ ਉਹਨਾਂ ਦੇ ਕੋਲੇ ਆ। ਜਦੋਂ ਸੇਵਾ ਕਰਨੀ ਹੋਵੇ ਫਿਰ ਇਹ ਵੇਟ ਨਹੀਂ ਕਰਨ ਦੀ ਲੋੜ ਹੈਗੀ ਕਿ ਜਦੋਂ ਸ਼ੋਅ ਲੋੜ ਪਈ ਸ਼ੋਅ ਲਾ ਕੇ ਇਹਨਾਂ ਨੂੰ ਚੈਰਿਟੀ ਕਰਾਂਗੇ। ਉਹ ਚੋਂ ਕੱਢ ਲਓ ਪਹਿਲਾਂ, ਉਹ ਬਾਅਦ 'ਚ ਉਹ ਚੈਰਿਟੀ ਵਾਲੇ ਆਪਦੇ ਕੋਲ ਰੱਖ ਲਿਓ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ 'ਚ ਫਰਕ ਥੋੜ੍ਹੀ ਪੈਣਾ ਕੋਈ, ਪੈਸਾ ਤਾਂ ਉਹੀ ਹੈ, ਪੈਸੇ ਨੂੰ ਥੋੜ੍ਹੀ ਪਤਾ ਕਿ ਮੈਂ ਚੈਰਿਟੀ ਵਾਲਾ ਜਾਂ ਦੂਜਾ।
ਹੂੰ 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 ਹੂੰ
ਸੋ ਕੋਸ਼ਿਸ਼ ਕਰੋ ਇਸ ਟਾਈਮ ਜਿੰਨਾ ਵੀ ਤੁਹਾਡੇ ਕੋਲ ਤੁਹਾਨੂੰ ਲੱਗਦਾ ਦਸਵੰਧ ਕੱਢਿਆ ਪਿਆ, ਉਹ ਚੱਕ ਚੱਕ ਕੇ ਤੁਰ ਪਓ ਜਿੱਥੇ ਜਿੱਥੇ ਤੁਸੀਂ ਪਹੁੰਚ ਸਕਦੇ ਹੋ।
ਹੂੰ ਇੱਕ ਤੁਹਾਡਾ ਵੀ ਬਾਈ ਜੀ ਲਾਸਟ ਸ਼ਾਇਦ ਮੈਨੂੰ ਸੁਣਨ ਚ ਆਇਆ ਸੀ, ਮੈਂ ਥੋੜ੍ਹਾ ਜਿਹਾ ਸੁਣਿਆ ਸੀ ਵੀ ਸ਼ੋਅ ਸੀਗਾ, ਪਹਿਲਾਂ ਤੁਸੀਂ ਲਾਉਣਾ ਨਹੀਂ ਚਾਹੁੰਦੇ ਸੀ ਵੀ ਨਹੀਂ ਆਹ ਪ੍ਰੋਬਲਮ ਆ, ਫਿਰ ਤੁਸੀਂ ਸ਼ਾਇਦ ਕਿਹਾ ਵੀ ਲਾ ਲੈਂਦੇ ਆ ਤੇ ਪੈਸੇ ਜਿਹੜੇ ਆ ਉਹ ਇੱਥੇ ਹੜ੍ਹ ਪੀੜਤਾਂ ਦੇ ਵਿੱਚ ਹੀ ਦੇ ਦਾਂਗੇ। ਮੈਂ ਸੁਣਿਆ ਸੀ ਥੋੜ੍ਹਾ ਜਿਹਾ, ਪਰ ਮੈਂ ਕਲੀਅਰ ਨਹੀਂ, ਦੱਸ ਦਿਓ।
ਕੁਛ ਨਹੀਂ ਸੀ ਉਹ, ਕੁਛ ਨਹੀਂ ਸੀ ਉਹ, ਮੱਕੜ ਉਹਨਾਂ ਨੇ ਐਵੇਂ ਬੋਲਤਾ,
ਅੱਛਾ ਜੀ, ਐਵੇਂ ਬੋਲੇ।
ਐਵੇਂ ਬੋਲਦਾ
ਨਾਰਾਜ਼ ਹੋ ਜਾਣੇ ਆ।
ਹੋ ਜਾਂਦਾ ਫਿਰ।
ਨਹੀਂ, ਮੱਕੜ ਨਾਰਾਜ਼ ਨਹੀਂ ਹੁੰਦੇ ਐਕਚੁਅਲੀ। ਮੇਰੇ ਤੋਂ ਉਦੋਂ ਵੈਸੇ ਕਿਹਾ ਗਿਆ ਕਿਉਂਕਿ ਉਹ ਮੇਲੇ ਵਾਲਿਆਂ ਨੂੰ ਮੇਰਾ ਦਿਲ ਨਹੀਂ ਕਰਦਾ ਸੀ ਉਦੋਂ ਮੇਲਾ ਲਾਉਣ ਵਾਸਤੇ।
ਜੀ।
ਮੈਨੂੰ ਇਹ ਸੀ ਕਿ ਸਾਰਾ ਪੰਜਾਬ ਆਪਣਾ ਪਾਣੀ ਚੜਿਆ ਪਿਆ, ਕਿੰਨੇ ਲੋਕ ਕਿਵੇਂ ਡੰਗਰ ਕਿਵੇਂ ਆਪਾਂ ਦੇਖੇ ਨਾ, ਮੱਝਾਂ ਕਿਵੇਂ ਤਰਦੀਆਂ, ਕਿੰਨੇ ਮਰੇ ਹੋਏ ਲੋਕ ਕਿਵੇਂ ਨਾ, ਕੀ ਕੁਝ ਦੇਖਿਆ ਆਪਾਂ।
ਹੂੰ ਹੂੰ ਜੀ ਜੀ, ਬਿਲਕੁਲ ਬਾਈ ਜੀ।
ਉਹ ਤੋਂ ਬਾਅਦ 'ਚ ਆਪਾਂ ਸੋਚੀਏ ਕਿ ਪਿੰਡਾਂ 'ਚ ਆਪਾਂ ਮੇਲੇ ਲਾਉਂਦੇ ਫਿਰੀਏ, ਉਹ ਮਨ ਨੂੰ ਆਪ ਨੂੰ ਚੰਗਾ ਨਹੀਂ ਲੱਗ ਰਿਹਾ ਸੀ ਉਹ।
ਹੂੰ ਬਿਲਕੁਲ ਬਿਲਕੁਲ।
ਫਿਰ ਬਾਅਦ 'ਚ ਮੇਰੇ ਮਨ 'ਚ ਆਇਆ, ਮੈਂ ਕਿਹਾ ਯਾਰ ਜੇ ਮੇਲਾ ਲਾ ਕੇ ਉੱਥੋਂ ਪੈਸੇ ਲੈ ਕੇ ਆਪਾਂ ਅੱਗੇ ਚਲੇ ਜਾਈਏ, ਉਹਦੇ ਨਾਲ ਕਿਸੇ ਦਾ ਭਲਾ ਹੋ ਜੂ, ਕਿਉਂਕਿ ਉਹ ਪਿੰਡ ਵਾਲੇ ਤਾਂ ਕਹਿੰਦੇ ਸਾਡਾ ਰੱਖਿਆ ਅਸੀਂ ਤਾਂ ਕਰਦੇ ਕਰਦੇ ਹਾਂ ਜੀ।
ਹੂੰ ਹੂੰ ਹੂੰ
ਅਸੀਂ ਜਾ ਕੇ ਦੋ ਘੰਟੇ ਗਾ ਗਾ ਕੇ ਪੈਸੇ ਲੈ ਚੱਕ ਕੇ ਅਸੀਂ ਅੱਗੇ ਤੁਰ ਪਏ।
ਨਹੀਂ ਤਾਂ ਕਿਸੇ ਹੋਰ ਨੂੰ ਮੰਨ ਲਓ ਦਿੰਦੇ ਜਾਂ ਲਾਉਂਦੇ ਸ਼ੋ, ਪੈਸੇ ਤਾਂ ਉਹਦੀ ਜੇਬ ਜਾਣੇ ਹੀ, ਹਾਲਾਂਕਿ ਹੜ੍ਹ ਪੀੜਤਾਂ ਦੇ ਹੁਣ ਚਲੇ ਗਏ।
ਹੁਣ ਚਲੇ ਗਏ, ਹੁਣ ਕੰਮ ਆ ਗਏ।
ਹਾਂਜੀ ਹੂੰ ਬਿਲਕੁਲ।
ਸੋ ਖੁਸ਼ੀ ਹੁੰਦੀ ਹੈ ਗੱਲ ਦੀ।
ਬਹੁਤ ਬਹੁਤ ਧੰਨਵਾਦ ਜੀ। ਪੂਰੀ ਟੀਮ ਚਾਰੇ ਪਾਸੇ ਦੇਖ ਲਓ, ਪੂਰੀ ਟੀਮ ਔਰ ਲੋਕ ਵੀ ਇੱਥੇ ਇਕੱਠੇ ਨੇ। ਇਹ ਚੂੜੀ ਵਾਲਾ ਪਿੰਡ ਆ ਜੋ ਕਿ ਗੱਟੀ ਰਾਜੋਕੀ ਦੇ ਨਾਲ ਹੈ।
ਕਰੀਬ ਵੀਹ ਬਾਈ ਪਿੰਡ ਨੇ ਔਰ ਪੂਰੇ ਪੂਰੇ ਅ, ਚੂੜੀ ਵਾਲਾ ਗੱਟੀ ਰਹੀਮੇ ਕੇ ਇਹ ਵੱਜਦੀ ਆ ਇਹ ਪਿੰਡ, ਔਰ ਪੂਰੇ ਲੋਕ ਇੱਥੇ ਹੜ੍ਹਾਂ ਦੇ ਨਾਲ ਪੀੜਤ ਨੇ। ਬਾਕੀ ਸਾਡੀ ਅਪੀਲ ਆ, ਵੱਧ ਤੋਂ ਵੱਧ ਇਹਨਾਂ ਪਿੰਡਾਂ 'ਚ ਔਰ ਪੂਰੇ ਪੰਜਾਬ 'ਚ ਜਿੱਥੇ ਵੀ ਤੁਸੀਂ ਹੈਗੇ ਹੋ, ਆਪਣੀ ਇਨਕਮ 'ਚੋਂ ਜਾਂ ਆਂਢ ਗੁਆਂਢ ਤੋਂ ਇਕੱਠੇ ਕਰਕੇ ਚੀਜ਼ਾਂ, ਰਾਸ਼ਨ ਜੋ ਵੀ ਤੁਹਾਨੂੰ ਲੱਗਦਾ ਹੈ, ਇਹਨਾਂ ਲੋਕਾਂ ਲਈ ਜ਼ਰੂਰ ਪਹੁੰਚਾਓ, ਕਿਉਂਕਿ ਇਹ ਹੁਣ ਮੁਸੀਬਤ 'ਚ ਨੇ। ਆਪਾਂ ਖੜਾਂਗੇ ਤਾਂ ਇਹ ਮੁਸੀਬਤ ਦੇ ਵਿੱਚੋਂ ਬਾਹਰ ਨਿਕਲ ਸਕਦੇ ਨੇ। ਅਗਰ ਤੁਹਾਡੀ ਰਾਏ ਵੀ ਇਸ ਸੰਬੰਧੀ ਕੋਈ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।